ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਪਿੰਡ ਬੱਲੂਆਣਾ ਵਿਖੇ ਹੋਏ ਕਤਲ ਕੇਸ ਦੇ ਦੋਸ਼ੀਆਂ ਨੂੰ ਹਥਿਆਰਾਂ ਸਣੇ ਕਾਬੂ ਕਰ ਲਿਆ ਗਿਆ। ਤੇ ਦੱਸ ਦਈਏ ਕਿ ਥਾਣਾ ਸਦਰ ਬਠਿੰਡਾ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਪਿੰਡ ਬੱਲੂਆਣਾ ਵਿਖੇ ਸੁਖਰਾਜ ਸਿੰਘ ਨੂੰ ਕੁਝ ਨੌਜਵਾਨਾਂ ਦੇ ਵੱਲੋਂ ਮਾਰੂ ਹਥਿਆਰਾਂ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਦੀ ਕਿ ਇਲਾਜ ਦੇ ਦੌਰਾਨ ਮੌਤ ਹੋ ਗਈ ਸੀ। ਤਾਂ ਦੱਸ ਦਈਏ ਕਿ ਇਸੇ ਮਾਮਲੇ ਦੇ ਵਿੱਚ ਹਮਲਾ ਕਰਨ ਵਾਲਿਆਂ ਦੀ ਪਛਾਣ ਹੋ ਚੁੱਕੀ ਸੀ ਤੇ ਇਸ ਮਾਮਲੇ ਦੇ ਵਿੱਚ ਦੋ ਤੋਂ ਤਿੰਨ ਹੋਰ ਨੌਜਵਾਨ ਵੀ ਸ਼ਾਮਲ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਜਿਹੜੇ ਦੋ ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੁਲਦੀਪ ਸਿੰਘ ਤੇ ਬਲਕਾਰ ਸਿੰਘ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਵੱਲੋਂ ਹੀ ਇਸ ਵਿਅਕਤੀ ਤੇ ਹਮਲਾ ਕਰਕੇ ਪਹਿਲਾਂ ਇਸ ਨੂੰ ਜ਼ਖਮੀ ਕੀਤਾ ਗਿਆ ਸੀ ਤੇ ਇਲਾਜ ਦੇ ਦੌਰਾਨ ਇਸਨੇ ਦਮ ਤੋੜ ਦਿੱਤਾ ਸੀ। ਇਹਨਾਂ ਦੇ ਕੋਲੋਂ ਇੱਕ ਪਿਸਤੌਲ .32 ਬੋਰ ਦੀ ਤੇ ਪੰਜ ਜ਼ਿੰਦਾ ਰੌਂਦ, ਇਸ ਦੇ ਨਾਲ ਇੱਕ ਤਲਵਾਰ, ਇੱਕ ਕਾਪਾ ਤੇ ਇੱਕ ਮੋਟਰਸਾਈਕਲ ਵੀ ਪੁਲਿਸ ਨੇ ਇਹਨਾਂ ਕੋਲੋਂ ਬਰਾਮਦ ਕੀਤਾ ਹੈ। ਤੇ ਦੱਸਿਆ ਜਾ ਰਿਹਾ ਕਿ ਆਪਸ ਦੇ ਵਿੱਚ ਪੁਰਾਣਾ ਝਗੜਾ ਸੀ, ਜਿਸ ਦੇ ਚੱਲਦਿਆਂ ਦੋਸ਼ੀਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਹੋਰ ਵੀ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਸ਼ਾਮਲ ਨੇ, ਉਹਨਾਂ ਦੀ ਵੀ ਪੁਲਿਸ ਦੇ ਵੱਲੋਂ ਜਲਦ ਗ੍ਰਿਫਤਾਰੀ ਕਰਨ ਦਾ ਦਾਅਵਾ ਕੀਤਾ ਜਾ ਰਿਹਾ।
2 ਫੈਬਰੂਰੀ ਨੂੰ ਸਦਰ ਬਠਿੰਡਾ 'ਚ ਰਿਪੋਰਟ ਹੋਇਆ ਸੀਗਾ ਕਿ ਇੱਕ ਸੁਖਰਾਜ ਸਿੰਘ ਵਾਸੀ ਬੱਲੂਆਣਾ ਨੂੰ ਕੁਝ ਨੌਜਵਾਨਾਂ ਵੱਲੋਂ ਮਾਰੂ ਹਥਿਆਰਾਂ ਨਾਲ ਬਹੁਤ ਬੁਰੀ ਤਰ੍ਹਾਂ ਘਾਇਲ ਕਰਕੇ ਇੰਜਰ ਕਰ ਦਿੱਤਾ ਹੈ, ਜਿਹਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਉਸ ਕੇਸ 'ਚ ਸੁਖਰਾਜ ਸਿੰਘ ਦੀ ਫੈਮਿਲੀ ਦੇ ਬਿਆਨਾਂ ਤੇ ਅਸੀਂ ਬਾਈ ਨੇਮ ਕੁਲਦੀਪ ਸਿੰਘ ਉਰਫ ਕਾਲਾ ਔਰ ਬਲਕਾਰ ਸਿੰਘ ਦੇ ਦੋਨੋਂ ਵਾਸੀਆਂ ਪਿੰਡ ਬੱਲੂਆਣਾ ਦੇ ਬਾਈ ਨੇਮ ਤੇ ਕੁਝ ਅਨਨੋਨ ਤੇ ਮਰਡਰ ਦਾ FIR number 20 dated 2 February 25 under section 103, ਜਿਹੜਾ ਮਰਡਰ ਦਾ ਇਕੁਇਵਲੈਂਟ 302 ਦਾ ਇਕੁਇਵਲੈਂਟ ਹੈ, 506, 191, 190 BNS along with 25 Arms Act ਥਾਣਾ ਸਦਰ ਬਠਿੰਡਾ 'ਚ ਲੌਜ ਕੀਤਾ ਸੀਗਾ। ਇਸ ਕੇਸ 'ਚ ਵੀ ਐਸਪੀਡੀ ਦੀ ਸੁਪਰਵਿਜ਼ਨ 'ਚ CIA 2 ਦੀ ਟੀਮ ਐਸਐਚਓ ਸਦਰ ਦੇ ਨਾਲ ਰਹੀ ਔਰ ਹੀਨਾ ਮੈਡਮ ਨੇ ਵੀ ਡੇਲੀ ਇਹਨੂੰ ਮੋਨੀਟਰ ਕੀਤਾ। ਇਸ ਕੇਸ 'ਚ ਸਾਨੂੰ during investigation based on credible and human input 5 ਤਰੀਕ ਨੂੰ ਸਾਨੂੰ ਜਿਹੜੇ ਦੋਸ਼ੀ ਹੈ ਕੁਲਦੀਪ ਸਿੰਘ ਉਰਫ ਕਾਲਾ ਔਰ ਬਲਕਾਰ ਸਿੰਘ, ਇਹਨਾਂ ਨੂੰ ਬੱਲੂਆਣਾ ਦੇ ਏਰੀਆ 'ਚ ਇੱਕ ਮੋਟਰਸਾਈਕਲ ਸਪਲੈਂਡਰ ਤੇ ਕਾਬੂ ਕੀਤਾ ਗਿਆ, again with by CIA 2 team, ਔਰ ਇਹਨਾਂ ਤੋਂ ਇੱਕ pistol 32 bore desi along with 5 live rounds, ਇੱਕ ਤਲਵਾਰ, ਇੱਕ ਕਾਪਾ ਬਰਾਮਦ ਹੋਇਆ। ਔਰ ਇਹਨਾਂ ਨੂੰ ਅਰੈਸਟ ਕਰਕੇ ਸਾਡੇ ਜਿਹੜੇ ਮੇਨ ਮੁੱਖ ਦੋਸ਼ੀ ਸੀ ਇਸ ਮਰਡਰ ਦੇ, ਦੋਨੋਂ ਰਾਉਂਡ ਅਪ ਹੋ ਗਏ ਔਰ ਸਾਡੇ ਰੇਡਸ ਚੱਲ ਰਹੇ, ਜਿਹੜੇ ਬਾਕੀ ਇਹਦੇ 'ਚ ਅਨਨੋਨ ਸੀਗੇ ਉਹਨਾਂ ਨੂੰ ਵੀ ਅਸੀਂ ਛੇਤੀ ਨੈਬ ਕਰਾਂਗੇ। ਔਰ ਇਹਨਾਂ ਨੂੰ ਫੜਨ ਤੋਂ ਬਾਅਦ ਇਹ ਪਤਾ ਲੱਗਿਆ ਕਿ ਜਿਹੜਾ ਸੁਖਰਾਜ ਔਰ ਇਹ ਬਾਈ ਨੇਮ ਬੰਦੇ, ਇਹਨਾਂ ਦਾ ਪੁਰਾਣਾ ਜ਼ਮੀਨ ਦਾ ਰੌਲਾ ਸੀਗਾ, ਉਹਦੇ ਤਹਿਤ ਹੀ ਉਸ ਦਿਨ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਔਰ ਇਸ ਕੇਸ 'ਚ ਸਾਨੂੰ ਜਿਵੇਂ ਮੈਂ ਦੱਸਿਆ ਜੋ ਜੋ ਰਿਕਵਰੀਜ਼ ਹੋਈਆਂ, ਐਂਡ ਜਿਹੜਾ ਇਹ ਕੁਲਦੀਪ ਸਿੰਘ ਉਰਫ ਕਾਲਾ ਹੈ ਅਕਿਊਜ਼ਡ, ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ। ਇਹਦੇ ਤੇ ਹੁਣ ਤੱਕ ਪੰਜ ਪਰਚੇ ਦਰਜ ਹੋ ਚੁੱਕੇ, ਜਿਨ੍ਹਾਂ 'ਚ ਚਾਰ ਮੁਕੱਦਮੇ ਤਾਂ ਸਦਰ ਬਠਿੰਡਾ ਦੇ ਹੀ ਹੈ, ਜਿਹਦੇ 'ਚ ਇੱਕ ਦਾ ਇਹ ਪੀਓ ਵੀ ਡਿਕਲੇਅਰਡ ਹੈ 2020 ਦਾ ਔਰ ਅਨਦਰ ਕੇਸ 'ਚ ਵੀ ਇਹ ਕੋਰਟ ਤੋਂ ਗੈਰ ਹਾਜ਼ਰ ਹੈ ਔਰ ਇੱਕ ਸਮਾਣੇ ਦਾ ਵੀ ਪਰਚਾ ਇਹਦਾ ਰੋਬਰੀ ਦਾ। ਐਂਡ ਜਿਹੜਾ ਦੂਜਾ ਦੋਸ਼ੀ ਹੈ, he doesn't have a prior criminal record.